ਸੋਰਠ ਮਹੱਲਾ ਪੰਜਵਾ। ਐਥੈ ਉਥੈ ਰਖਵਾਲਾ,
ਇਸ ਲੋਕ 'ਚ ਵੀ ਪਰਮੇਸ਼ਰ ਭਾਈ ਰੱਖਿਆ ਕਰਨ ਵਾਲਾ ਹੈ ਅਤੇ ਉੱਥੇ ਪਰਲੋਕ 'ਚ ਵੀ ਰੱਖਿਆ ਕਰਨ ਵਾਲਾ ਹੈ।
ਪ੍ਰਭ ਸਤਿਗੁਰ ਦੀਨ ਦਿਆਲਾ।
ਉਹ ਪ੍ਰਭੂ ਵੀ ਆਪ ਹੈ, ਸਤਿਗੁਰੂ ਨਾਨਕ ਰੂਪ ਵੀ ਆਪ ਹੈ, ਗਰੀਬਾਂ ਤੇ ਦਿਆਲਤਾ ਕਰਨ ਵਾਲਾ ਵੀ ਆਪ ਰੱਖ ਕੇ
ਦਾਸ ਆਪਣੇ ਆਪ ਰਾਖੇ,
ਆਪ ਦੇ ਸੇਵਕਾਂ ਨੂੰ ਆਪ ਹੀ ਸੱਚੇ ਪਾਤਸ਼ਾਹ ਰੱਖ ਲਿਆ ਹੈ।
ਘਟ ਘਟ ਸ਼ਬਦ ਸੁਭਾਖੇ।
ਘਟਾਂ ਘਟਾਂ ਜੋ ਉਸ ਪਰਮੇਸ਼ਰ ਦਾ ਸ਼ਬਦ ਜੋ ਹੁਕਮ ਹੈ ਉਹ ਸ੍ਰੇਸ਼ਟ ਭਾਸ਼ਾ ਦੇ ਨਾਲ ਉਚਾਰਦੇ, ਸਭ ਜੀਅ ਜੰਤ ਉਸ ਨੂੰ ਉਚਾਰਦੇ ਘਟਾਂ ਘਟਾਂ 'ਚ। ਉਹ ਘਟਾਂ ਘਟਾਂ 'ਚ ਸ਼ਬਦ ਬ੍ਰਹਮ ਸ੍ਰੇਸ਼ਟ ਸਭ ਦੇ ਅੰਦਰ ਭਾਖਿਆ ਦੇ ਰਿਹਾ, ਸਭ ਦੇ ਅੰਦਰ ਰਾਇ ਦੇ ਰਿਹਾ ਕਿ ਮਾੜੇ ਕੰਮ ਹੈ ਜੇ ਕਰੇਗਾ, ਇਹ ਚੰਗੇ ਕੰਮ ਹੈ ਜੋ ਕਰੇਗਾ। ਕਿਉਂ ਪੁੰਨ ਪਾਪ ਦਾ ਗਿਆਨ ਦੇ ਰਿਹਾ ਸਾਰਿਆਂ ਦੇ ਅੰਦਰ ਸ਼ਬਦ ਬ੍ਰਹਮ ਸ੍ਰੇਸ਼ਟ ਭਾਖਾ ਨੂੰ ਉਚਾਰਨ ਕਰ ਰਿਹਾ ਹੈ। ਇਹ ਸ਼ਬਦ ਗੁਰਾਂ ਦਾ ਘਟਾਂ ਘਟਾਂ ਦੀ ਕਲਿਆਣ ਕਰਨ ਵਾਸਤੇ ਸ੍ਰੇਸ਼ਟ ਉਚਾਰਨ ਹੋ ਰਿਹਾ ਇਸ ਦਾ।
ਗੁਰ ਕੇ ਚਰਨ ਉਪਰ ਬਲ ਜਾਈ,
ਸਤਿਗੁਰੂ ਸਾਹਿਬ ਦੇ ਚਰਨਾਂ ਤੋਂ ਉੱਪਰ ਬਲਿਹਾਰ ਕੁਰਬਾਨ ਜਾਈਏ।
ਦਿਨ ਰੈਨ ਸਾਸ ਸਾਸ ਸਮਾਲੀ।
ਦਿਨ ਚੜ੍ਹੇ ਤੋਂ ਵੀ ਰਾਤ ਨੂੰ ਵੀ ਸਵਾਸ ਸਵਾਸ ਹਰ ਵਕਤ ਯਾਦ ਕਰਦੇ ਰਹੀਏ।
ਪੂਰਨ ਸਭਨੀ ਥਾਈ।
ਸਾਰੀਆਂ ਥਾਵਾਂ 'ਚ ਮਹਾਰਾਜ ਸਾਹਿਬ ਪੂਰਨ ਵਿਆਪਕ ਹੈ ਗਰੀਬ ਨਵਾਜ ਜੀ।
ਰਹਾਉ ਆਪ ਸਹਾਈ ਹੋਆ,
ਆਪ ਹੀ ਆਪ ਦੇ ਸੇਵਕਾਂ ਦਾ ਸਹਾਇਕ ਹੋਇਆ ਹੈ।
ਸੱਚੇ ਦਾ ਸੱਚਾ ਢੋਆ।
ਸੱਚੇ ਦਾਨ ਕਾ ਸੱਚੇ ਅਕਾਲ ਪੁਰਖ ਦਾ ਸੱਚਾ ਢੋਆ ਮਲਾਪ ਹੈ, ਸੱਚਾ ਢੋਆ ਆਸਰਾ ਹੈ।
ਤੇਰੀ ਭਗਤ ਵਡਿਆਈ,
ਹੇ ਮਹਾਰਾਜ, ਜਿਹੜੀ ਤੇਰੀ ਭਗਤੀ ਹੈ ਇਸ ਦੀ ਵਡਿਆਈ ਹੈ ਸਾਰੀ।
ਪਾਈ ਨਾਨਕ ਪ੍ਰਭ ਸਰਨਾਈ।
ਹੇ ਮਹਾਰਾਜ, ਆਪ ਦੀ ਸ਼ਰਨ ਪੈ ਕੇ ਪ੍ਰਭੂ ਜੀ ਪ੍ਰਾਪਤ ਕੀਤੀ। ਗੁਰੂ ਸਾਹਿਬ ਕਹਿੰਦੇ ਹੈ ਕਈਆਂ ਬੀੜਾਂ 'ਚ ਪਾਈ ਪਹਿਲਾਂ ਛਪਿਆ ਹੁੰਦਾ ਹੈ, ਤੇਰੀ ਭਗਤ ਵਡਿਆਈ ਪਾਈ ਨਾਨਕ ਪ੍ਰਭ ਸਰਣਾਈ, ਪਰ ਇਹੋ ਹੀ ਪਾਠ ਸੁੱਧ ਸਮਝਣਾ ਪਾਈ ਅਗਲੇ ਦੇ ਨਾਲ। ਤੇਰੀ ਭਗਤ ਦੀ ਵਡਿਆਈ ਭਗਤੀ ਕਰਕੇ ਮਹਾਰਾਜ ਵਡਿਆਈ ਪਾਈ ਦੀ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਹੇ ਪ੍ਰਭੂ ਆਪ ਦੀ ਸ਼ਰਨ ਲੈਣੇ ਕਰਕੇ
ਸੋਰਠ ਮਹੱਲਾ ਪੰਜਵਾ। ਸਤਿਗੁਰ ਪੂਰੇ ਭਾਣਾ,
ਸਤਿਗੁਰੂ ਅਕਾਲ ਪੁਰਖ ਪੂਰੇ ਦਾ ਜਿਨ੍ਹਾਂ ਨੇ ਭਾਣਾ ਮੰਨਿਆ ਹੈ, ਭਾਗੇ ਜਿਨ੍ਹਾਂ ਦਾ ਸਾਧਨ ਭਾਗਿਆ ਪੂਰਨ ਸਤਿਗੁਰੂ ਨਾਨਕ ਦੇਵ ਜੀ ਨੂੰ,
ਤਾਂ ਜਪਿਆ ਨਾਮ ਰਮਾਣਾ।
ਤਾਂ ਭਾਈ ਰਮਾਣਾ ਰਮਿਆ ਹੋਇਆ ਜੋ ਪਰਮੇਸ਼ਰ ਹੈ, ਆਣਾ ਸਾਰਿਆਂ ਦਾ ਘਰ ਰੂਪ ਹੈ ਜੋ ਉਸ ਦਾ ਨਾਮ ਜਪਿਆ। ਇੱਕ ਰਮਾਣਾ ਸੇਵ ਪੰਥ ਵੀ ਹੈ ਦੁਨੀਆ 'ਚ, ਇਸੇ ਪ੍ਰਹਸਨੇ ਹੀ ਰਮਾਣੇ ਆਦਿਕ ਪੰਥ ਹੈ। ਰਾਮ ਰਮੇ ਸੋਈ ਰਾਮਾਣਾ ਉੱਥੇ ਆਇਆ ਹੈ।
ਇੱਥੇ ਰਮੇ ਹੋਏ ਪਰਮੇਸ਼ਰ ਜੋ ਸਾਰਿਆਂ ਚ ਆਉਣਾ ਆਇਆ ਹੋਇਆ ਹੈ, ਉਹਦੇ ਨਾਮ ਨੂੰ ਜਪਣਾ ਕੀਤਾ ਹੈ।
ਗੋਬਿੰਦ ਕਿਰਪਾ ਧਾਰੀ,
ਗੋਬਿੰਦ ਪਰਮੇਸ਼ਰ ਨੇ ਕਿਰਪਾ ਦ੍ਰਿਸ਼ਟੀ ਧਾਰਨ ਕੀਤੀ ਹੈ।
ਪ੍ਰਭ ਰਾਖੀ ਪੈਜ ਹਮਾਰੀ।
ਸੱਚੇ ਪਾਤਸ਼ਾਹ ਜੀ ਨੇ ਪ੍ਰਭੂ ਨੇ ਸਾਡੀ ਪੈਜ ਜੋ ਪ੍ਰਤਿਗਿਆ ਸੀ ਸੰਗਤਾਂ ਨੂੰ ਕਲਿਆਣ ਕਰਨ ਦੀ, Gurbani ਰਚਣ ਦੀ, ਗੁਰਤਾ ਗੱਦੀ ਅੱਗੇ ਚੱਲਣ ਦੀ, ਇਹ ਪੈਜ ਮਹਾਰਾਜ ਨੇ ਆਪ ਗੁਰੂ ਹਰਗੋਬਿੰਦ ਸਾਹਿਬ ਦੇ ਅਵਤਾਰ ਹੋਣ ਤੋਂ ਰੱਖਿਆ ਕੀਤੀ ਹੈ।
ਹਰ ਕੇ ਚਰਨ ਸਦਾ ਸੁਖਦਾਈ,
ਅਕਾਲ ਪੁਰਖ ਵਾਹਿਗੁਰੂ ਦੇ ਜਿਹੜੇ ਚਰਨ ਕਮਲ ਹਨ, ਉਹ ਸਦਾ ਸੁੱਖਾਂ ਦੇ ਦਾਤੇ ਹਨ।
ਜੋ ਇੱਛੈ ਸੋਈ ਫਲ ਪਾਵੈ,
ਜੋ ਇੱਛਾ ਕਰੀਏ ਉਹ ਸਾਰੇ ਧਰਮ ਅਰਥ ਕਾਮ ਮੋਖ ਫਲਾਂ ਨੂੰ ਪਾ ਲਈਦਾ ਹੈ।
ਬਿਰਥੀ ਆਸ ਨ ਜਾਈ।
ਜੋ ਮਹਾਰਾਜ ਦਰ ਚ ਆਸਾ ਕਰਕੇ ਉਹਨਾਂ ਦੀ ਬਿਰਥੀ ਨਹੀਂ ਜਾਂਦੀ, ਸੱਚੇ ਪਾਤਸ਼ਾਹ ਪੂਰੀ ਕਰ ਦਿੰਦੇ ਹਨ ਆਸਾ ਉਸ ਦੀ।
ਰਹਾਉ ਕਿਰਪਾ ਕਰੇ ਜਿਸ
ਇਸ ਕਰਕੇ ਮਹਾਰਾਜ ਦਰਬਾਰ ਚ ਆ ਕੇ ਕੋਈ ਐਸੀ ਐਸੀ ਆਸਾ ਨਹੀਂ ਕਰਨੀ ਚਾਹੀਦੀ ਜਿਹਦਾ ਫਲ ਮਗਰੋਂ ਦੁੱਖਦਾਇਕ ਹੋਵੇ।
ਰਹਾਉ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ,
ਜਿਨ੍ਹਾਂ ਦੇ ਉੱਤੇ ਪ੍ਰਾਣਾਂ ਦਾ ਪਤੀ ਪਰਮੇਸ਼ਰ ਦਾਤਾ ਜੀ ਕਿਰਪਾ ਦ੍ਰਿਸ਼ਟੀ ਕਰਦਾ ਹੈ
ਸੋਈ ਸੰਤ ਗੁਣ ਗਾਵੈ।
ਅਤੇ ਉਹ ਗੁਣ ਗਾਉਂਦਾ, ਉਹਦਾ ਨਾਂ ਹੀ ਸੰਤ ਹੈ। ਸੰਤਾਂ ਮਹਾਤਮਾ ਨਾਲ ਮਿਲ ਕੇ ਉਹੀ ਗੁਣ ਗਾਉਂਦਾ ਹੈ।
ਪ੍ਰੇਮ ਭਗਤ ਤਾ ਕਾ ਮਨ ਲੀਨਾ,
ਪ੍ਰੇਮਾ ਭਗਤੀ ਉਹਦਾ ਮਨ ਲੀਨ ਹੋ ਜਾਂਦਾ, ਲਵਲੀਨ ਹੋ ਜਾਂਦਾ, ਮਿਲ ਜਾਂਦਾ ਹੈ।
ਪਾਰ ਬ੍ਰਹਮ ਮਨ ਭਾਵੈ।
ਪਾਰ ਬ੍ਰਹਮ ਦੇ ਮਨ 'ਚ ਜਿਹੜੇ ਪੁਰਖ ਐਸੇ ਭਾ ਜਾਂਦੇ ਹਨ।
ਆਠ ਪਹਿਰ ਹਰ ਕਾ ਜਸ ਰਵਨਾ,
ਹੇ ਭਾਈ ਇੱਥੇ ਪੈ ਨੰਨਾ ਪੜਨਾ, ਇੱਥੇ
ਆਠ
ਰਵਣਾ ਉਚਾਰਨਾ ਕਰੀਏ।
ਵਿਖੈ ਠਗੌਰੀ ਲਾਥੀ।
ਇਸ ਪ੍ਰਕਾਰ ਅੱਠੇ ਪਹਿਰ ਜਸ ਉਚਾਰਨ ਦਾ ਫਲ ਇਹ ਹੈ, ਜਿਹੜੀ ਵਿਸ਼ਿਆਂ ਦੀ ਠੱਗ ਬੂਟੀ ਹੈ ਨਾ, ਕਾਮ ਕ੍ਰੋਧ ਦੀ ਪਾਈ ਹੋਈ, ਇਹ ਲਹਿ ਜਾਂਦੀ ਹੈ, ਉਹਨਾਂ ਦੀ ਲਹਿ ਗਈ ਜਿਨ੍ਹਾਂ ਨੂੰ ਉਚਾਰਨਾ ਕੀਤਾ ਹੈ।
ਸੰਗ ਮਿਲਾਏ ਲਿਆ ਮੇਰਾ ਕਰਤਾ,
ਮੇਰੇ ਕਰਤਾ ਪੁਰਖ ਨੂੰ ਉਹਨਾਂ ਨੂੰ ਨਿਰਵਿਕਾਰ ਹੋਏ ਜਾਣ ਕੇ ਆਪ ਦਾ ਨਿਰਵਿਕਾਰ ਸਰੂਪ ਹੈ ਨਾ, ਉਹ ਸਰੂਪ ਚ ਮਹਾਰਾਜ ਨੇ ਮੇਲ ਲਿਆ।
ਸੰਤ ਸਾਧ ਪਏ ਸਾਥੀ।
ਸੰਤ ਮਹਾਤਮਾ ਜੋ ਤਤਵੇਤੇ ਸਨ, ਸਾਧੂ ਜੋ ਜਗਿਆਸੂ ਸਨ, ਹਮ ਜਮਾਤੀ ਨਾਲ Simran ਭਜਨ ਕਰਨ ਵਾਲੇ ਉਹ ਸੰਗੀ ਹੋ ਗਏ। ਸੰਤ ਜੋ ਸਾਧ ਸ੍ਰੇਸ਼ਟ ਸਨ, ਉਹ ਸਾਧਨਾ ਕਰਨ ਵਾਲੇ ਆਪ ਜਿਨ੍ਹਾਂ ਨੂੰ ਮਨ ਨੂੰ ਸਾਧਿਆ ਹੋਇਆ ਸੀ, ਉਹ ਸ੍ਰੇਸ਼ਟ ਮਹਾਤਮਾ ਸਤਿਗੁਰੂ ਰਾਮਦਾਸ ਸਾਹਿਬ ਜੀ ਸਾਡੇ ਸੰਗੀ ਹੋਏ, ਕਿਰਪਾ ਕੀਤੀ।
ਕਰ ਗਹਿ ਲੀਨੈ ਸਰਬਸ ਦੀਨੈ,
ਮਹਾਰਾਜ ਜੀ ਨੇ ਹੱਥ ਜਿਹੜਾ ਪਕੜ ਲਿਆ, ਸਾਡਾ ਮਨ ਰੂਪੀ ਹੱਥ ਪਕੜ ਕੇ ਆਪਦੇ ਚ ਲੀਨ ਕਰ ਲਿਆ। ਇਹ ਸਰਬਸ ਦੀ ਨੇ ਸਰਬਸ ਨਾਲ ਸਰਬੰਸ ਦਾ ਸਰਬੰਸ ਦਾਨ ਦੇ ਦਿੱਤਾ ਮਹਾਰਾਜ ਨੇ, ਸਭ ਕੁਝ ਦੇ ਦਿੱਤਾ ਸੇਵਕਾਂ ਨੂੰ, ਲੁਕੋਇਆ ਕੁਝ ਨਹੀਂ ਉਹਨਾਂ ਤੋਂ।
ਆਪ ਹੈ ਆਪ ਮਿਲਾਇਆ,
ਇਹ ਸਰਬਸ ਕਾਲ ਪਾਠ ਇਕੱਠਾ ਹੀ ਕਰਨਾ ਭਾਈ, ਸਰਬੰਸ ਦਾ ਵਾਚਕ ਹੁੰਦਾ ਜਿੱਥੇ ਵੀ ਆਵੇ। ਸਰਬਸ ਨਹੀਂ, ਸਰਬ ਸੋ ਦੀਨੇ ਨਹੀਂ ਪੜ੍ਹਨਾ, ਸਰਬ ਸਰਬੰਸ ਦਾਨ ਹੀ ਦੇ ਦਿੱਤਾ ਉਹਨਾਂ ਨੂੰ।
ਆਪ ਹੈ ਆਪ ਮਿਲਾਇਆ।
ਆਪ ਹੀ ਪਰਮੇਸ਼ਰ ਆਪਦੇ ਸਰੂਪ ਨਾਲ ਮੇਲ ਲਿਆ।
ਕਹੋ ਨਾਨਕ ਸਰਬ ਥੋਕ ਪੂਰਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਰੇ ਥੋਕ ਪਦਾਰਥਾਂ ਕਰਕੇ ਪੂਰਨ ਕਰ ਦਿੱਤੇ ਮਹਾਰਾਜ ਨੇ।
ਪੂਰਾ ਸਤਿਗੁਰ
ਥੋਕ ਪਦਾਰਥ ਵੀ ਤੇ ਕਾਰਜ ਵੀ, ਸਾਰੇ ਕਾਰਜ ਵੀ ਪੂਰੇ ਕਰ ਦਿੱਤੇ।
ਪੂਰਾ ਸਤਿਗੁਰ ਪਾਇਆ।
ਇਹ ਪੂਰਨ ਸਤਿਗੁਰੂ ਨਾਨਕ ਦੇਵ ਜੀ ਜਦੋਂ ਪਾਉਣਾ ਕੀਤਾ ਹੈ।
ਸੋਰਠ ਮਹੱਲਾ ਪੰਜਵਾ। ਗਰੀਬੀ ਗਦਾ ਹਮਾਰੀ,
ਸ੍ਰੀ ਗੁਰੂ ਮਹਾਰਾਜ ਸਾਹਿਬ ਜੀ ਦੇ ਤਾਈਂ ਸਿੱਖਾਂ ਨੇ ਬਹੁਤ ਬੇਵਲ ਹਾਲਤ ਹੋਈ ਅੰਮ੍ਰਿਤਸਰ ਦੀ। ਜਦੋਂ ਪ੍ਰਿਥੀਆ ਆਉਂਦਾ, ਪ੍ਰਿਥੀਏ ਦੇ ਸੁਲੀ ਨੂੰ ਚੜਾ ਕੇ ਲਿਆਂਦਾ ਆਉਂਦਾ ਸੁਣਿਆ, ਸੰਗਤਾਂ ਨੇ ਕਿਹਾ ਮਹਾਰਾਜ ਅੱਗੇ ਤਾਂ ਬਡਾਲੀ ਸਾਹਿਬ ਚਲੇ ਗਏ ਸੀ, ਹੁਣ ਇਹ ਕੀ ਕਿੱਥੇ ਚੱਲੀਏ? ਜੇ ਕੋਈ ਸੱਚੇ ਪਾਤਸ਼ਾਹ ਸ਼ਸਤਰ ਵਸਤਰ ਹੁੰਦੇ ਤਾਂ ਵੀ ਅਸੀਂ ਮੁਕਾਬਲਾ ਕਰਦੇ। ਛੇਵੇਂ ਸਰੂਪ 'ਚ ਸ਼ਸਤਰ ਵੀ ਧਾਰਨੇ ਹੈ ਅਤੇ ਸੱਤ ਪੰਜਵੇਂ ਸਰੂਪ 'ਚ ਸ਼ਾਂਤ ਰੂਪ ਹੁੰਦੇ ਹੋਏ ਗੁਰੂ ਮਹਾਰਾਜ ਸਾਹਿਬ ਵਕਾਰਾਂ ਨੂੰ ਜਿੱਤਣ ਵਾਸਤੇ ਤੇ ਸੁਲੀ ਵੀ ਆਵਿਆਂ 'ਚ ਪੈ ਕੇ ਸੜ ਗਿਆ, ਸ਼ਰਾਬ ਦਾ ਰੱਜਿਆ ਹੋਇਆ। ਇਉਂ ਸੰਗਤਾਂ ਦੀ ਰੱਖਿਆ ਕੀਤੀ ਸੀ। ਉਹ ਕੋਠੇ ਵਿੱਚ ਹੀ ਜਾ ਕੇ ਆਵੇ ਦੇਖਣ ਗਿਆ, ਪਿੱਥੀਏ ਦੇ ਸ਼ਰਾਬੀ ਸੀ, ਵਿੱਚੇ ਸੜ ਕੇ ਮਰ ਗਿਆ। ਉਸ ਵੇਲੇ ਰੱਖਿਆ ਦਾ ਸ਼ਬਦ ਅੰਮ੍ਰਿਤਸਰ ਸਾਹਿਬ ਦੀ ਰੱਖਿਆ ਕੀਤੀ ਮਹਾਰਾਜ ਨੇ ਸ਼ਬਦ ਉਚਾਰ ਕੇ।
ਗਰੀਬੀ
ਇਵੇਂ ਦਾੜ੍ਹੀ ਖਿੱਚਣ ਤੋਂ ਕਹਿ ਗਰੀਬਾਂ ਉੱਪਰ ਜੇ ਖਿੰਜੈ ਦਾੜ੍ਹੀ, ਇਸੇ ਪ੍ਰਕਾਰ ਫਰਮਾਉਂਦੇ ਹਨ।
ਗਰੀਬੀ ਗਦਾ ਹਮਾਰੀ,
ਫੇਰ ਗੁਰਸਿੱਖੋ ਗੁਰਜ ਰੱਖਣ ਵਾਲੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਰੂਪ ਵੀ ਹੋਵਾਂਗੇ। ਤੇ ਇਸ ਵਕਤ ਜਿਹੜੀ ਗਰੀਬੀ ਹੈ ਨਾ, ਕਹਿਣੇ ਕੋ ਗਰੀਬੀ ਹੈ ਤਬੀਬੀ ਹੈ ਜਹਾਨ ਕੀ, ਕਹਿਣ ਨੂੰ ਇਹ ਗਰੀਬੀ ਹੈ ਤੇ ਹੈ ਸਾਰੇ ਦੀ ਜਹਾਨ ਦੀ ਦਵਾਈ ਹੈ, ਹਿਕਮਤ ਹੈ ਇਹ, ਜਿਸ ਕਰਕੇ ਸਾਰੇ ਰੋਗ ਚੱਕੇ ਜਾਣ। ਦੇਖ ਲਓ, ਗਰੀਬੀ ਕੀਤੀ ਸੀ ਭਵੀਖਣ ਨੇ, ਲੰਕਾ ਦਾ ਰਾਜ ਪਾ ਲਿਆ, ਤੇ ਕੀਤੀ ਸੀ ਖੁਦੀ ਰਾਵਣ ਮਾਰਿਆ ਗਿਆ। ਗਰੀਬੀ ਕੀਤੀ ਸੀ ਦਰੋਪਦਾ ਨੇ, ਉਹਦੀ ਲਾਜ ਰੱਖ ਲਈ। ਹੰਕਾਰ ਕੀਤਾ ਸੀ ਦੁਰਯੋਧਨ ਨੇ, ਉਹ ਸਾਧ ਸੰਗਤ ਜੀ ਮਾਰਿਆ ਗਿਆ। ਇਸੇ ਪ੍ਰਕਾਰ ਜਿਨ੍ਹਾਂ ਜਿਨ੍ਹਾਂ ਨੇ ਗਰੀਬੀ ਕੀਤੀ ਹੈ ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਮਿਹਰ ਕੀਤੀ ਹੈ। ਸੋ ਗਰੀਬੀ ਜਿਹੜੀ ਗਰੀਬੀ ਦੀ ਨੌ ਦ્વੈਤ ਗਰੀ ਗਲ ਜਾਵੇ ਜਿੱਥੇ, ਐਸੀ ਨਿਮਰਤਾ ਰੂਪੀ ਗਰੀਬੀ ਗਦਾ, ਇਹ ਸਾਡੀ ਗਦਾ ਗੁਰਜ ਹੈ ਭਾਈ।
ਖੰਨ ਗਰੀਬੀ ਗਦਾ ਹਮਾਰੀ,
ਇਹ ਗੁਰਜ ਰੱਖਿਆ ਕਰਨ ਵਾਸਤੇ, ਵਿਘਨਾਂ ਦਾ ਨਾਸ਼ ਕਰਨ ਵਾਸਤੇ ਸਿਰ ਭੰਨਣ ਵਾਲੀ ਹੁੰਦੀ ਗੁਰਜ ਜਿਵੇਂ।
ਖੰਨਾ ਸਗਲ ਰੇਨ ਛਾਰੀ।
ਅਤੇ ਖੰਨਾ ਸਾਡੇ ਪਾਸ ਖੰਡਾ ਕਿਹੜਾ ਹੈ? ਸਾਰਿਆਂ ਦੇ ਜਿਹੜੇ ਚਰਨਾਂ ਦੀ ਧੂੜ ਕਰ ਲੈ ਹੋਣੀ ਹੈ। ਇਹ ਖੰਡਾ ਹੈ ਸਾਡੇ ਪਾਸ। ਇਹ ਕਿਹਾ ਜਿਹਾ ਖੰਡਾ ਹੈ, ਕਹਿੰਦੇ ਛਾਰੀ, ਜਿਹੜੇ ਦੁਸ਼ਟ ਪੁਰਖ ਉਹਨਾਂ ਦੀ ਛਾਰ ਸੁਆਹ ਉਡਾ ਦੇਣ ਵਾਲਾ ਹੈ, ਉਹਨਾਂ ਨੂੰ ਨਾਸ਼ ਕਰ ਦੇਣ ਵਾਲਾ, ਖੇਦ ਖੇਦ ਚ ਲਾ ਦਿੰਦਾ। ਜਿਵੇਂ ਛਾਰ ਸੁਆਹ ਹੋ ਗਿਆ ਨਾ, ਸੁਲੀ ਸੜ ਕੇ ਆਵੇ ਵਿੱਚ, ਐ ਸੁਆਹ ਕਰ ਦੇਣ ਵਾਲਾ ਹੈ, ਨਰਕਾਂ 'ਚ ਪਾ ਕੇ ਸਾੜਨ ਵਾਲਾ ਹੈ ਪਰਮੇਸ਼ਰ ਦਾ ਨਾਮ ਰੂਪੀ ਖੰਡਾ ਸਾਡੇ ਪਾਸ।
ਇਸ ਆਗੈ ਕੋ ਨਾ ਟਿਕੈ ਬੇਕਾਰੀ।
ਸਾਰਿਆਂ ਦੇ ਚਰਨਾਂ ਦੀ ਧੂੜ ਜਿਹੜਾ ਨਾ ਖੰਡਾ ਹੈ, ਤੇ ਵਕਾਰੀ ਪੁਰਖਾਂ ਦੀ ਛਾਰ ਸੁਆਹ ਉਡਾਉਣ ਵਾਲਾ, ਉਹਨਾਂ ਨੂੰ ਖਾਕ ਕਰ ਦੇਣ ਵਾਲਾ, ਮਿੱਟੀ 'ਚ ਲਾ ਦੇਣ ਵਾਲਾ।
ਇਸ ਆਗੈ ਕੋ ਨਾ ਟਿਕੈ ਵਿਕਾਰੀ।
ਇਹ ਇਹੋ ਜਿਹੇ ਸ਼ਸਤਰ ਹੈ ਸਾਡੇ ਪਾਸ, ਵਕਾਰੀ ਜਿਹੜਾ ਆਦਮੀ ਇਹਨਾਂ ਦੇ ਸਾਹਮਣੇ ਨਹੀਂ ਟਿਕ ਸਕਦਾ, ਉਹ ਨਾਸ ਹੋ ਜਾਂਦਾ ਹੈ।
ਗੁਰ ਪੂਰੇ ਇਹ ਗੱਲ ਸਾਰੀ।
ਇਹ ਪੂਰਨ ਗੁਰੂ ਰਾਮਦਾਸ ਸਾਹਿਬ ਨੇ ਸਾਨੂੰ ਗੱਲ ਸਾਰੀ ਕਹੀ ਹੈ, ਇਹ ਸ੍ਰੇਸ਼ਟ ਗੱਲ ਕਹੀ, ਬਚਨ ਕਹੇ ਗੁਰੂ ਸਾਹਿਬ ਪੂਰਿਆਂ ਨੇ।
ਹਰ ਹਰ ਨਾਮ ਸੰਤਨ ਕੀ ਓਟਾ।
ਹੇ ਭਾਈ, ਸੰਤਾਂ ਭਗਤਾਂ ਦੀ ਓਟ ਤਾਂ ਹਰ ਹਰ ਪਰਮੇਸ਼ਰ ਦਾ ਨਾਮ ਹੀ ਟੇਕ ਰੱਖੀ ਹੋਈ ਹੈ। ਪ੍ਰਹਿਲਾਦ ਦੀ, ਕਬੀਰ ਦੀ ਜਿਵੇਂ ਰੱਖਿਆ ਕੀਤੀ ਮਹਾਰਾਜ ਨੇ।
ਜੋ ਸਿਮਰੈ ਤਿਸ ਕੀ ਗਤ ਹੋਵੈ।
ਜਿਹੜਾ ਜਿਹੜਾ ਵੀ ਭਾਈ Simran ਕਰੇਗਾ ਉਹਦੀ ਗਤ ਮੁਕਤੀ ਹੋ ਜਾਏਗੀ। ਸਾਰੀਆਂ ਸ਼ਕਤੀਆਂ ਦੇ ਮਾਲਕ ਸੱਚੇ ਪਾਤਸ਼ਾਹ ਨਾਮ ਦੀ ਟੇਕ ਆਪਾਂ ਨੂੰ ਬਖਸ਼ਦੇ ਹਨ।
ਉਦਰੈ ਸਗਲੇ ਕੋਟਾ।
ਸਾਰੇ ਲੋਕ ਕਰੋੜਾਂ ਦੀ ਗਿਣਤੀ ਦੇ, ਇਹ ਕਰੋੜਾਂ ਜਨਮਾਂ ਦੇ ਵਿਛੜੇ ਹੋਏ ਜਿਹੜੇ ਹੈ, ਉਹ ਕੋਟ ਅਗਿਆਨ ਦੇ ਕੋਟ ਤੋਂ ਵੀ ਉਹਨਾਂ ਦਾ ਉਧਾਰ ਹੋ ਜਾਏਗਾ, ਬਚ ਜਾਣਗੇ, ਮੁਕਤ ਹੋ ਜਾਣਗੇ।
ਰਹਾਉ ਸੰਤ ਸੰਗ ਜਸ ਗਾਇਆ।
ਜਿਨ੍ਹਾਂ ਨੂੰ ਸੰਤਾਂ ਭਗਤਾਂ ਦੀ ਸੰਗਤ 'ਚ ਮਿਲ ਕੇ ਵਾਹਿਗੁਰੂ ਦੇ Kirtan ਨੂੰ, ਜਸ ਨੂੰ ਗਾਉਣਾ ਕੀਤਾ ਹੈ।
ਇਹੋ ਪੂਰਨ ਹਰ ਤਨ ਪਾਇਆ।
ਇਸ ਪ੍ਰਕਾਰ ਇਹ ਪੂਰਨ ਹਰੀ ਦਾ ਨਾਮ ਧਨ ਹੈ, ਇਹ ਪੂਰਨ ਆਨੰਦ ਹਰੀ ਦੇ ਸਰੂਪ ਰੂਪੀ ਧਨ ਨੂੰ ਪਾ ਲਿਆ ਹੈ।
ਕਹੋ ਨਾਨਕ ਆਪ ਮਿਟਾਇਆ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਭਾਈ ਆਪਾ ਭਾਵ ਦੇ ਅਭਿਮਾਨ ਨੂੰ ਮਿਟਾ ਲਿਆ ਹੈ ਨਾਮ ਦਾ Simran ਕਰਕੇ,
ਸਭ ਪਾਰ ਬ੍ਰਹਮ ਨਦਰੀ ਆਇਆ।
ਉਹਨਾਂ ਨੂੰ ਕੋਈ ਦੁਸ਼ਮਣ ਨਹੀਂ ਦਿਖਦਾ, ਸਾਰਿਆਂ 'ਚ ਪਾਰ ਬ੍ਰਹਮ ਹੀ ਨਿਗਾਹ 'ਚ ਆਉਂਦਾ ਹੈ, ਵਾਹਿਗੁਰੂ ਦੇ ਸਰੂਪ ਨੂੰ ਵੇਖਦੇ ਹਨ।
ਕਹੋ ਨਾਨਕ ਆਪ ਮਿਟਾਇਆ।
ਆਪ ਮਿਟਾਇਆ ਸਭ ਪਾਰ ਬ੍ਰਹਮ ਨਜ਼ਰੀ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਪੂਰੀ ਕੀਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਿੱਛੇ ਅੱਸੀ ਸ਼ਬਦਾਂ ਵਿੱਚ ਪਰਮ ਪਵਿੱਤਰ ਹਿਤੋਮੈ ਉਪਦੇਸ਼ ਬਖਸ਼ਿਆ ਹੈ। ਹੁਣ ਗੁਰੂ ਮਹਾਰਾਜ ਸਾਹਿਬ ਫੇਰ ਰੱਖਿਆ ਦਾ ਸ਼ਬਦ ਉਚਾਰਨ ਕਰਦੇ ਹਨ। ਵਡਾਲੀ ਸਾਹਿਬ ਵਿੱਚ ਵੀ, ਅੰਮ੍ਰਿਤਸਰ ਸਾਹਿਬ ਵਿੱਚ ਵੀ, ਸਾਰਿਆਂ ਥਾਂ ਵਿੱਚ ਸੁੱਖ ਸਾਂਦ ਦੇ ਸਹਿਤ ਸੰਗਤਾਂ ਨੂੰ ਪੁੱਛਿਆ ਮਹਾਰਾਜ ਆਪ ਰਹੇ, ਤਾਂ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਪੂਰੀ ਕੀਨੀ।
ਇਹ ਭਾਈ ਪੂਰਨ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਪੂਰੀ ਆਪ ਦੀ ਬਖਸ਼ਿਸ਼ ਕੀਤੀ ਹੈ, ਪੂਰੀ ਆਪ ਜੀ ਨੇ ਕਿਰਪਾਲਤਾ ਕੀਤੀ ਹੈ।
ਬਖਸ਼ ਆਪਣੀ ਕਰ ਦੀਨੀ।
ਆਪਣੀ ਬਖਸ਼ਿਸ਼ ਭਾਵ ਭਗਤੀ ਦੀ ਸੱਚੇ ਪਾਤਸ਼ਾਹ ਨੇ ਕਰ ਦਿੱਤੀ ਹੈ।
ਨਿਤ ਆਨੰਦ ਸੁਖ ਪਾਇਆ।
ਸਤਿਗੁਰਾਂ ਦੀ ਭਗਤ ਦੀ ਭਗਤੀ ਦੀ ਬਖਸ਼ਿਸ਼ ਕਰਕੇ ਨਿਤਾ ਪ੍ਰਤੀ ਆਨੰਦ ਬਣਿਆ ਰਿਹਾ ਹੈ ਅਤੇ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ।
ਥਾਪ ਸਗਲੇ ਸੁਖੀ ਵਸਾਇਆ।
ਸਾਰਿਆਂ ਥਾਂ 'ਚ ਅੰਮ੍ਰਿਤਸਰ ਸਾਹਿਬ ਵੀ, ਬਡਾਲੀ ਸਾਹਿਬ 'ਚ ਵੀ, ਸਾਰਿਆਂ ਥਾਵਾਂ 'ਚ ਮਹਾਰਾਜ ਸੁਖ ਦੇ ਨਾਲ ਵਸਾਉਣਾ ਕੀਤਾ ਹੈ। ਜਗਿਆਸੂਆਂ ਦੇ ਤਾਈਂ ਨਿਤ ਆਨੰਦ ਰੂਪ ਜੋ ਬ੍ਰਹਮ ਹੈ, ਉਸ ਦੇ ਸੁਖ ਦੇ ਤਾਈਂ ਗੁਰਾਂ ਦੁਆਰਾ ਪਾਇਆ ਹੈ। ਥਾਵ ਸਗਲੇ ਸੁਖੀ ਵਸਾਇਆ, ਲੋਕ ਪਰਲੋਕ 'ਚ ਸਾਰਿਆਂ ਥਾਵਾਂ 'ਚ ਆਪਦੇ ਪਿਆਰਿਆਂ ਨੂੰ ਜਿੱਥੇ ਉਹ ਜਾਏ ਤਿੱਥੇ ਉਹ ਸੁਰਖਰੂ, ਉਸ ਕੇ ਮੂੰਹ ਡਿੱਠੇ ਸਭ ਪਾਪੀ ਤਰਿਆ। ਸਾਰਿਆਂ ਥਾਵਾਂ 'ਚ ਸੁਖ ਦੇ ਸਹਿਤ ਮਹਾਰਾਜ ਆਪਦੇ ਪਿਆਰਿਆਂ ਨੂੰ ਵਸਾਉਣਾ ਕੀਤਾ ਹੈ। ਪਹਿਲੀ ਭੂਮਿਕਾ, ਦੂਜੀ ਭੂਮਿਕਾ, ਸੱਤਾਂ ਭੂਮਿਕਾ ਰੂਪੀ ਥਾਵਾਂ ਵਿੱਚ ਅਤੇ ਇਸੇ ਪ੍ਰਕਾਰ ਲੋਕ ਵਿੱਚ, ਪਰਲੋਕ ਵਿੱਚ, ਸਾਰਿਆਂ ਥਾਵਾਂ ਵਿੱਚ ਸੁਖ ਦੇ ਸਹਿਤ ਆਪਦੇ ਪਿਆਰਿਆਂ ਨੂੰ ਵਸਾਉਣਾ ਕੀਤਾ ਹੈ।
ਹਰ ਕੀ ਭਗਤ ਫਲ ਦਾਤੀ।
ਹੇ ਗੁਰਸਿੱਖੋ, ਵਾਹਿਗੁਰੂ ਦੀ ਜਿਹੜੀ ਭਗਤੀ ਹੈ ਇਹ ਸਰਵ ਫਲਾਂ ਦੇ ਧਰਮ ਅਰਥ ਕਾਮ ਮੋਖ ਫਲਾਂ ਦੀ ਦਾਤੀ ਹੈ।
ਗੁਰ ਪੂਰੈ ਕਿਰਪਾ ਕਰ ਦੀਨੀ।
ਇਹ ਸਤਿਗੁਰੂ ਪੂਰਿਆਂ ਨੇ ਕਿਰਪਾ ਦ੍ਰਿਸ਼ਟੀ ਕਰਕੇ ਬਖਸ਼ਿਸ਼ ਕੀਤੀ ਹੈ, ਦਿੱਤੀ ਹੈ।
ਬਿਰਲੇ ਕਿਨਹੀ ਜਾਤੀ।
ਜੋ ਗੁਰਾਂ ਦੀ ਭਗਤੀ ਹੈ ਇਹ ਕਿਸੇ ਕਿਸੇ ਬਿਰਲੇ ਨੂੰ ਜਾਣੀ ਹੈ।
ਰਹਾਉ Gurbani ਗਾਵਹਿ ਭਾਈ।
ਹੇ ਭਾਈ, ਸਤਿਗੁਰੂ ਸਾਹਿਬ ਦੀ ਅੰਮ੍ਰਿਤ ਰੂਪ ਬਾਣੀ ਜੋ ਧੁਰ ਕੀ ਬਾਣੀ ਹੈ, ਜੋ ਵੱਡੀ ਬਾਣੀ ਹੈ, ਸਭ ਦੀ ਸਿਰੋਮਣੀ, ਇਸ Gurbani ਤੇ ਆਪਾਂ ਮਿਲ ਕੇ ਗਾਵੇ ਗਾਉਣਾ ਕਰੀਏ। ਜੇ ਹਾਹੇ ਨੂੰ ਔਂਕੜ ਹੋਵੇ ਕਈਆਂ ਬੀੜਾਂ ਚ ਹੁੰਦਾ ਗਾਵੋ ਹੁਕਮ ਹੈ ਤੇ ਗਾਵਾ ਨਾ ਮਿਲ ਕੇ, ਆਪਾਂ ਮਿਲ ਕੇ Gurbani ਦਾ ਹੀ ਗਾਵੇ ਗਾਉਣਾ ਕਰੀਏ। ਗਾਵਾ ਹੀ ਹੈ ਨਾ ਪਾਠ ਇਹਨਾਂ ਸਰੂਪਾਂ ਵਿੱਚ, ਗਾਵੋ ਤਾਂ ਨਹੀਂ ਹੈ ਜੀ ਤੁਹਾਡੇ ਗਾਵੇ ਪਾਠ ਮੁੱਖ ਸਮਝਣਾ ਵਾਵਾ ਹਾਹਾ ਮੁਕਤਾ ਹੀ ਹੈ। Gurbani ਨੂੰ ਗਾਵੇ ਗਾਉਣਾ ਕਰੀਏ ਮਿਲ ਕੇ, ਹੇ ਭਰਾਵੋ।
ਉਹ ਸਫਲ ਸਦਾ ਸੁਖਦਾਈ।
ਉਹ ਕੈਸੀ Gurbani ਹੈ, ਸਹਿਤ ਗਿਆਨ ਫਲ ਦੇ ਹੈ ਤੇ ਸਦਾ ਸੁਖ ਸਰੂਪ ਦੇ ਦੇਣ ਵਾਲੀ ਹੈ।
ਨਾਨਕ ਨਾਮ ਧਿਆਇਆ।
ਸਤਿਗੁਰੂ ਜੀ ਕਹਿੰਦੇ ਹੈ ਜਿਹਨਾਂ ਨੇ ਨਾਮ ਨੂੰ ਧਿਆਉਣਾ ਕੀਤਾ ਹੈ।
ਪੂਰਬ ਲਿਖਿਆ ਪਾਇਆ।
ਇਹ ਪੂਰਬ ਮਹਾਰਾਜ ਸਾਹਿਬ ਨੇ ਪ੍ਰੇਰਕ ਹੋ ਕੇ ਲਿਖਿਆ ਸੀ ਕਿ ਇਹਨਾਂ ਮਹਾਰਾਜ ਦੇ ਪਿਆਰਿਆਂ ਨੂੰ ਨਾਮ ਦੀ ਦਾਤ ਮਿਲੇਗੀ। ਉਹ ਨਾਮ ਦੇ ਧਿਆਉਣੇ ਕਰਕੇ ਆਤਮ ਆਨੰਦ ਸਰੂਪ ਨੂੰ ਪੂਰਵ ਲਿਖਤ ਅਨੁਸਾਰ ਇਹ ਨਾਮ ਸੋਈ ਜਪੈ ਜੋ ਜਪ ਆਇਆ ਹੋਏ, ਕੇਸਰ ਕਿਆਲੀ ਕਸ਼ਮੀਰ ਵਿੱਚ ਕੇਸਰ ਮੂਲ ਨਾ ਹੋਏ, ਇਉਂ ਪੂਰਵ ਲਿਖਤ ਨੂੰ ਪਾ ਲਿਆ ਹੈ।